ਕੌਡੀ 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 ਕੌਡੀ।
ਬਈ ਜਿਹੜਾ ਮੇਨ ਮੇਨ ਆਪਣੇ ਹੁੰਦੇ ਆ ਪੰਜ ਚਾਰ ਬਹੁਤ ਹੀ ਨੇ, ਉਹ ਤਾਂ ਕਿਹੜੇ ਹੁੰਦੇ ਨੇ।
ਹਾਂ,
ਆ ਗਿਆ ਬਰਸਾਲਪੁਰੀ, ਇਹਨੂੰ ਵੀ ਆ ਜਾ ਬਰਸਾਲਪੁਰੀ, ਆਓ ਚੱਕ ਉਹ ਬਰਸਾਲਪੁਰੀ ਦਾ ਮੈਂ ਆ ਜਾ
ਆ ਜਾ ਆ ਜਾ, ਤੈਨੂੰ ਡਿੱਕੀ ਜਾਂਦੇ ਆ ਮਾਮਾ। ਹੂੰ,
ਹੋਰ ਬਾਈ ਕਿੱਥੇ?
ਕੀ ਹਾਲ ਆ ਫਿਰ ਅਰਸ਼? ਕਾਇਮ ਆ ਸਿਹਤਾਂ?
ਆ ਮੈਂ ਦੇ ਇਹਨੂੰ ਆ ਜਾ।
ਨਹੀਂ ਨਹੀਂ, ਇਹ ਇਹ- ਇਹਨੂੰ ਵੀ ਆਇਆ ਅਰਸ਼, ਆ ਫੜੀ।
ਹਾਂਜੀ।
ਉਹ
ਮੰਨ ਲਾ ਤੇਰੇ ਹੁਣ ਚਾਹ ਪੀ ਲਓ। ਆਪਾਂ ਇਹੀ ਗੱਲ ਕਰਦੇ ਪਏ ਸੀਗੇ ਵੀ ਸੱਟ ਲੱਗਣ ਤੋਂ ਬਾਅਦ ਜਦੋਂ ਬੰਦੇ ਨੇ ਵਾਪਸੀ ਕਰਨੀ ਹੁੰਦੀ ਹੈ, ਜਦੋਂ ਸੱਟ ਦੇ ਵਿੱਚ ਹੁੰਦਾ ਪਲੇਅਰ ਹਨਾ, ਦੁੱਖ ਦੇ ਵਿੱਚ, ਤੇ ਜਿਹੜੇ ਤੇਰੇ ਕੋਚ ਆ ਜਾਂ ਪਲੇਅਰ ਆ ਜਿਹੜੇ ਤੈਨੂੰ ਰੋਜ਼ ਫੋਨ ਕਰਦੇ ਸੀਗੇ, ਵੀ ਉਹ ਤੈਨੂੰ ਕਿੰਨੇ ਕੁ ਵੀ ਫੋਨ ਆਉਂਦੇ ਆ ਸੱਟ ਤੋਂ ਬਾਅਦ, ਜਾਂ ਕਿੰਨੇ ਕੁ ਤੇਰੀਆਂ ਵੀ ਐਂ ਕਰਕੇ ਫੋਨ ਲਿਸਟਾਂ ਦੇ ਵਿੱਚ ਤੇਰੇ ਆਉਂਦੇ ਆ ਫੋਨ ਤੈਨੂੰ?
ਨਹੀਂ ਬਾਈ, ਹੁਣ ਤਾਂ ਕੰਪਨੀ ਵਾਲਿਆਂ ਦੇ ਹੀ ਰਹਿ ਜਾਂਦੇ, ਫਿਰ ਤਾਂ ਬਾਈ ਘਰ ਦੇ ਹੀ ਖੜਦੇ ਆ ਇਕੱਲੇ।
ਹਾਂ, ਸਹੀ ਗੱਲ ਆ। ਜਿਹੜੇ ਨਕਲੀ ਕੋਚ ਆ ਉਹ ਕਦੇ ਹਾਲ ਚਾਲ ਪੁੱਛਦੇ ਆ?
ਨਕਲੀ ਉਹਨਾਂ ਜਾਂ ਗਰਾਊਂਡ ਜਾ ਕੇ ਉਹਨਾਂ ਨਾਲ ਜਦੇ ਫੋਨ ਕਰਨਾ ਵੀਰ, ਉਹ ਤੁਹਾਨੂੰ ਵੀ ਬਾਈ ਜੀ ਪਤਾ ਹੀ ਹੈ, ਚੱਲਦੇ ਕੋਲੇ ਚੱਲਦੇ ਕੋਲੇ ਭਜਾਉਣੇ ਆ ਉਹਨਾਂ,
ਹਾਂ, ਜੇ ਮੰਨ ਲਾ ਵੀ ਹੁਣ ਜੇ ਜੇ ਹੁਣ ਤੂੰ ਜ਼ਿਕਰ ਕਰਨਾ ਚਾਹਵੇਂਗਾ ਵੀ ਮੈਨੂੰ ਆਹ ਬੰਦਿਆਂ ਦੇ ਫੋਨ ਆਏ ਆ, ਗਿਣਤੀ ਦੇ ਬੰਦੇ ਹੋਣਗੇ ਉਂਗਲਾਂ ਦੀ, ਹਨਾ?
ਉੱਤੇ ਉੱਤੇ ਕਰਕੇ ਬੋਲ ਮਾੜਾ ਜਿਹਾ।
ਬਸ ਚਾਰ ਪੰਜ ਕੇ ਰਹਿ ਜਾਂਦੇ ਆ ਬਾਈ ਬਸ।
ਹਾਂ, ਜਦੋਂ ਬੰਦਾ ਖੇਡਦਾ ਹੁੰਦਾ ਫੇਰ
ਫੇਰ ਤਾਂ ਬਾਈ ਸਾਰੇ ਹੀ ਕਹਿ ਦਿੰਦੇ ਵੀ ਸਾਡਾ ਬਾਈ, ਸਾਡਾ ਬਾਈ।
ਸਾਡਾ ਅਰਸ਼ ਹੈ, ਸਾਡਾ ਏਕਮ ਹੈ, ਸਾਡਾ ਗੱਗੀ ਹੈ, ਇਹ ਤਾਂ ਸਹੀ ਗੱਲ ਹੈ।
ਨਹੀਂ ਬਾਈ, ਕਿੱਥੇ ਕਹਿੰਦੇ
ਇਹ ਇਹ ਜਿਹੜਾ ਟਾਈਮ ਹੁੰਦਾ ਨਾ, ਮੰਨ ਲਓ ਵੀ ਸੱਟ ਲੱਗੀ ਆ ਪਲੇਅਰ ਦੇ, ਇਹਦੇ ਵਿੱਚ ਵੀ ਬੰਦਾ ਹਨਾ ਡਿਪਰੈਸ਼ਨ 'ਚ ਜਾਣ ਦੀ ਬਹੁਤ ਸੰਭਾਵਨਾ ਹੁੰਦੀ ਹੈ, ਕਿਉਂਕਿ ਕਿੱਥੇ ਇੱਕ ਬੰਦਾ ਇੱਕ ਟਾਈਮ ਵੀ ਕਿੰਨ- ਕਿੰਨੇ ਉਹਦੇ ਯਾਰ ਮਿੱਤਰ ਜਾਂ ਕਿੰਨੇ ਉਹਨੂੰ ਫੋਨ ਕਾਲਾਂ ਹਨਾ ਆਉਣੀਆਂ, ਜਦੋਂ ਵੀ ਬੰਦਾ ਜਮਾਂ ਹੀ ਉਹਦਾ ਆਪਾਂ ਸਾਥ ਛੱਡ ਦਿੰਨੇ ਆ, ਉਹ
ਬਿਲਕੁਲ
ਹੂੰ ਹੂੰ
ਚੀਜ਼ਾਂ ਨਹੀਂ ਦੇਖਦੇ ਹਨਾ ਲੋਕੀ।
ਬਾਈ, ਪਲੇਅਰ ਦੀ ਜ਼ਿੰਦਗੀ ਦਾ ਦੋ ਤਿੰਨ ਮੈਚ ਮਾੜੇ ਖੇਲ ਜਾ, ਬੰਦਾ ਉਹੀ ਡਿਪਰੈਸ਼ਨ ਚ ਆ ਜਾਂਦਾ, ਤੈਨੂੰ ਪਤਾ, ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ,
ਹੂੰ,
ਕੁਛ ਐ ਨਾ ਬਾਈ ਯਾਰ, ਮੈਂ ਤਾਂ ਗੱਲ ਦੇਖੀ ਹੈ, ਜਿਹੜਾ ਮਰਜ਼ੀ ਟਾਈਮ ਆ ਜਾਵੇ, ਕੰਮ ਘਰ ਦਾ ਨਹੀਂ ਆਉਣਾ।
ਦੋ ਮੈਚ ਮਾੜੇ ਖੇਲ ਲਓ।
ਆਪਾਂ ਤਾਂ ਇੱਕ ਗੱਲ ਸਿੱਖ ਲਈ, ਸੱਟਾਂ ਵੀ ਖਾ ਲਈਆਂ, ਸਭ ਕੁਝ ਪਤਾ ਚੱਲ ਗਿਆ ਜ਼ਿੰਦਗੀ ਦਾ ਵੀ ਕੰਮ ਕਰਦੇ ਹੀ ਆਉਂਦੇ ਆ ਬਸ।
ਸਹੀ ਗੱਲ ਆ।
ਤੇ ਜਿਹੜੇ ਬੰਦੇ ਆਪਣਾ ਸਾਥ ਦਿੰਦੇ ਨੇ ਨਾ ਸੱਟਾਂ 'ਚ ਬਾਈ, ਉਹ ਤਾਂ ਕਬੱਡੀ ਵਾਲੇ ਹੁੰਦੇ ਹੀ ਨਹੀਂ, ਉਹ ਤਾਂ ਆਪਣੇ ਯਾਰ ਦੋਸਤ ਹੋਰੇ ਹੁੰਦੇ ਆ, ਠੀਕ ਹੈ ਨਾ?
ਹਾਂ
ਕਬੱਡੀ ਵਾਲਾ ਤਾਂ ਕੋਈ ਹਾਲ ਹੀ ਨਹੀਂ ਪੁੱਛਦਾ ਉਦੋਂ
ਬਸ ਕਬੱਡੀ ਵਾਲਾ ਚਾਹੇ ਉੱਦਾਂ ਲਾ ਲਾ ਜਾਂ ਕਬੱਡੀ ਲਾ ਲਾ, ਉਹ ਤਿੰਨ ਚਾਰ ਰਹਿ ਜਾਂਦੇ ਫਿਰ ਤਾਂ ਬਈ।
ਬਾਈ। ਚੱਲ ਇਹ ਹੁਣ ਆਪਾਂ ਇੱਕ ਕਹਿ ਵੀ ਸਕਦੇ ਹਾਂ, ਗੇਮ ਹੈ ਬਾਈ, ਇਹ ਪ੍ਰੋਫੈਸ਼ਨ ਹੈ, ਹੁਣ ਇਹਦੇ 'ਚ ਐਵੇਂ ਹੀ ਹੋਣਾ ਹੈ।
ਹਾਂ, ਇਹ ਐਵੇਂ ਹੀ ਹੋਣਾ ਮਾ ਜਿੰਨਾ ਟਾਈਮ ਹਨਾ।
ਤਾਂ ਹੀ ਕਹਿੰਦੇ ਵੀ ਆਪਣਾ ਬਾਹਲੀ ਯਾਰੀਆਂ ਨਾ ਪਗਾਓ, ਜਦ ਆਪਾਂ
ਕੋਈ ਵੀ ਗੇਮ ਹੈ, ਕ੍ਰਿਕਟ ਲਾ ਲਓ, ਕਬੱਡੀ ਲਾ ਲਓ,
ਹੂੰ
ਤਗੜੇ ਆ, ਆਪਣੇ ਪੈਸੇ ਲੈ ਖੇਡੋ, ਆਪਣਾ ਘਰ ਜੋੜੋ ਬਈ, ਠੀਕ ਨਹੀਂ ਗੱਲ?
ਫੁੱਟਬਾਲ ਲਾ ਲਓ,
ਹਾਂ,
ਸਹੀ ਹੈ।
ਉਹ ਤਾਂ ਹੈਗੀ, ਕਿਸੇ ਦੇ ਪਿੱਛੇ ਥੋੜੀ ਲੱਗਣਾ ਚਾਹੀਦਾ ਹੈ।
ਸਹੀ ਗੱਲ ਆ, ਸਹੀ ਗੱਲ ਆ।
ਇਹ ਤਾਂ ਪੁਰਾਣੇ ਬੰਦੇ ਵੀ ਬਾਈ ਸਮਝਾਉਂਦੇ ਹੀ ਆਪਾਂ ਨੂੰ, ਆਪਣੇ ਕੋਚ ਆਪਾਂ ਨੂੰ ਇਹੀ ਗੱਲਾਂ ਸਮਝਾਉਂਦੇ ਨੇ ਕਿ
ਉਹ ਹੀ ਖੜਦੇ ਐਂਡ ਤੇ ਜਿਹੜੇ ਹੁੰਦੇ ਆ।
ਹੂੰ,
ਆਪਣੀ ਮਿਹਨਤ ਕਰੋ, ਖੁਰਾਕ ਖਾਓ ਟਾਈਮ ਨਾਲ, ਠੀਕ ਹੈ, ਬਸ ਇਹ ਤੇ ਧਿਆਨ ਰੱਖੋ ਵੀ ਫਾਲਤੂ ਇੱਧਰ ਉੱਧਰ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ, ਨਾ ਕਿਸੇ ਦੇ ਪਿੱਛੇ ਲੱਗਣ ਦੀ ਲੋੜ ਹੈ, ਵੀ ਆਪਣਾ ਟਾਈਮ ਬਚਾਓ ਯਾਰ, ਖੇਡੋ ਆਪਣਾ।
ਬਈ ਮੰਨ ਲਓ ਹੁਣ ਇਹ ਆ ਵੀ ਮਿਹਨਤ ਕਿੰਨੀ ਕੁ ਜ਼ਰੂਰੀ ਆ ਕਰਨੀ ਕਬੱਡੀ 'ਚ?
ਬਾਈ ਮਿਹਨਤ ਹੀ ਸਭ ਕੁਝ ਹੈ, ਕੋਈ ਸ਼ਾਰਟਕਟ ਹੈ ਹੀ ਨਹੀਂ ਬਾਈ, ਤੁਹਾਨੂੰ ਵੀ ਪਤਾ ਹੈ, ਤੁਸੀਂ ਸੀਨੀਅਰ ਹੋ ਹਨਾ, ਵੀ ਮਿਹਨਤ ਬਿਨਾਂ ਕੁਝ ਨਹੀਂ ਹੈਗਾ ਬਾਈ। ਉਹ ਜਿੰਨੀ ਕੁ ਕਰੂੰਗੇ ਉਨੀ ਕੁ ਪਰਫਾਰਮੈਂਸ ਹੈ, ਠੀਕ ਹੈ ਨਾ? ਸਿੱਧੀ ਆਪਣੀ ਤਾਂ ਗੱਲ ਇੱਥੇ ਮੁੱਕਦੀ ਆ ਕੇ, ਆਪਾਂ ਨੇ ਸਭ ਦੇਖਿਆ ਹੋਇਆ ਹੈ।
ਏਕਮ, ਹੁਣ ਸੱਟ ਤੋਂ ਮੰਨ ਲਾ ਵੀ ਤੂੰ ਬਾਅਦ ਰਿਕਵਰੀ ਮਿਹਨਤ ਸ਼ੁਰੂ ਕਰਤੀ।
ਹਾਂ, ਕਰਤੀ ਬਈ।
ਤੂੰ ਅਰਸ਼?
ਹਾਂਜੀ ਬਾਈ।
ਤੇ ਕਿੰਨਾ ਦਿਨ ਦੇ ਵਿੱਚ ਕਿੰਨੇ ਘੰਟੇ ਵਰਕਆਊਟ ਕਰਦਾ?
ਮਾਰ ਕੇ ਦੋ ਘੰਟੇ ਦੇ ਮੋਢੇ ਹੀ ਖਾ ਜਾਂਦੇ ਕੱਲਾ, ਇਹਦੀ ਪ੍ਰੈਕਟਿਸ ਹੀ ਖਾ ਜਾਂਦੀ ਹੈ, ਬਾਕੀ ਦਰਦ ਰਹਿ ਜਾਂਦੀ ਹੈ ਬਈ।
ਦੋ ਘੰਟੇ ਬਈ ਸੁਬਾਹ ਕਰ ਲਈਦਾ, ਦੋ ਘੰਟੇ ਸ਼ਾਮ ਨੂੰ ਕਰ ਲਈਦਾ।
ਠੀਕ ਆ।
ਇੱਕ ਟਾਈਮ ਦੀ ਦੋ ਘੰਟੇ ਲੱਗਦੇ ਆ ਮੋਢੇ ਤੇ।
ਤੇ ਉਹ ਕੋਈ ਏਦਾਂ ਦਾ ਟੀਕਾ ਹੈ ਨਹੀਂ ਜਿਹੜਾ ਲਾ ਕੇ ਭੈਣ ਚੋ ਮੋਢਾ ਮਾਟਾ ਚੱਕ ਕੇ ਮਾਰੂ ਵੇਟ ਬੂਟ, ਭੈਣ ਚੋ ਲੰਘ ਜੋ ਪੈ ਜਾਂਦੀ।
ਪਤਾ ਕਰਦੇ ਆ ਉਹ ਤੋਂ ਲਾਉਣੇ ਆ ਉਹਨੂੰ ਫੋਨ ਲਾ।
ਸਾਨੂੰ ਤਾਂ ਕੋਈ ਸਾਨੂੰ ਨੀ ਕੋਈ ਟੀਕਾ ਮਿਲਿਆ ਜਿਹੜਾ ਕੰਧ ਭੰਨ ਦੀ। ਅਸੀਂ ਤਾਂ ਥਾਂ ਢਾਇਆ ਆਪਣਾ, ਢਾਹ ਕੇ ਨਵਾਂ ਪਾਇਆ, ਸਾਰਾ ਥਾਂ ਕਿਨੇ ਢਾਹ ਦੇਣਾ ਤਾਂ ਨਹੀਂ ਫਿਰ।
ਬਾਈ ਰਾਣੇ ਰੁਪਿੰਦਰ ਆਪਣਾ ਦੁੱਧ ਵਾਲਾ ਬੋਲਿਆ ਵੀ ਕਹਿੰਦਾ ਜਿਹੜੇ ਫਰਾਟੇ ਵੱਜਦੇ ਨੇ, ਉਹ ਤੜਕੇ ਦੀ ਮਿਹਨਤ ਜਿਹੜੀ ਲੱਗੀ ਹੋਈ ਹੈ ਨਾ, ਉਹ ਮਾਰਦੀ ਹੈ ਫਰਾਟੇ।
ਹਾਂ, ਸਹੀ ਗੱਲ ਆ।
ਵੀ ਟੀਕੇ ਥੋੜੀ ਫਰਾਟੇ ਬਣਾ ਦਿੰਦੇ ਟੀਕੇ ਦਾ ਵੀ ਆਪਾਂ ਜੇ ਟੀਕੇ ਵਾਲੀ ਉਹ ਗੱਲ ਆ, ਫਿਰ ਆਪਾਂ ਬਾਡੀ ਬਿਲਡਰਾਂ ਨੂੰ ਫੜ ਦਿੰਦੇ ਆ ਵੀ ਉਹ ਕਿੰਨੇ ਕੁ ਫਰਾਟੇ ਮਾਰਦੇ ਨੇ, ਉਹ ਖੇਡ ਦੇਣਗੇ ਕਬੱਡੀ ਯਾਰ।
ਠੀਕ ਹੈ ਥੋੜਾ। ਹਾਂ, ਉਹਨਾਂ ਦਾ ਅੱਡ ਪ੍ਰੋਫੈਸ਼ਨ ਆ, ਸਹੀ ਗੱਲ ਆ।
ਉਹੀ ਤਾਂ ਗੱਲ ਹੈ ਯਾਰ ਬਾਈ ਵੀ ਟੈਲੈਂਟ ਹੈ ਇਹ ਬੰਦੇ ਦੀ, ਆਪਣੀ ਮਿਹਨਤ ਹੈ, ਆਪਣਾ ਟੈਲੈਂਟ ਹੈ।
ਹਾਂ, ਮਿਹਨਤ ਆ। ਹਾਂ।
ਹੁਣ ਮੈਂ ਦੱਸਦਾ ਬਈ, ਜਦੋਂ ਮੈਂ ਜਾਂਦਾ ਸਾਢੇ ਪੰਜ ਵਜੇ ਉੱਠ ਕੇ ਘਰੋਂ ਨਿਕਲਦਾ
ਹਜ਼ਾਰਾਂ ਪਲੇਅਰ ਖੇਡਦੇ ਨੇ ਤੜਕੇ ਨੂੰ
ਹੂੰ।
ਪ੍ਰੈਕਟਿਸ ਕਰਨ ਆਪਣਾ ਅਖਾੜੇ 'ਚ ਜਾਂਦਾ, ਜਾਂ ਉਹ ਟਾਈਮ ਸਿਰਫ ਜਾਂ ਪ੍ਰੈਕਟਿਸ ਵਾਲੇ ਉੱਠਦੇ ਆ ਜਾਂ ਆਪਣੇ ਗੁਰਦੁਆਰੇ ਜਾਣੇ ਵਾਲੇ, ਉਹ ਵੀ ਬੁੜੇ
ਜਾਂ ਕੰਮਾਂ ਕਾਰਾਂ ਵਾਲੇ,
ਉਹ ਵੀ ਬੁੜੇ।
ਬਜ਼ੁਰਗ,
ਹਾਂ,
ਧੁੰਦ ਧੁੰਦਾਂ ਚ ਬਾਈ।
ਹੋਰ ਕੋਈ ਨਹੀਂ ਮੈਨੂੰ ਦਿਖਦਾ ਉੱਠਿਆ ਹੋਇਆ। ਤਿੰਨ ਚਾਰ ਮਿੰਟ ਲੰਘ ਕੇ ਜਾਂਦਾ ਮੈਂ ਉੱਥੇ ਪ੍ਰੈਕਟਿਸ ਲਾਉਣ ਜਾਂਦਾ, ਜਾਣੀ ਮੈਂ ਸਾਢੇ ਪੰਜ ਵਜੇ ਘਰੋਂ ਤੁਰਦਾ, ਮੈਨੂੰ ਕੋਈ ਨਹੀਂ ਮਿਲਦਾ।
ਹਾਂ, ਸਹੀ ਗੱਲ ਆ,
ਉਹੀ ਤਾਂ ਗੱਲ ਹੈ।
ਬਾਕੀ ਇੰਨੀ ਧੁੰਦ ਉੱਠਦਾ ਕੌਣ ਹੈ?
ਸਹੀ ਗੱਲ ਆ।
ਹਾਂ,
ਹਾਂ,
ਰਜਾਈ ਛੱਡਣੀ ਬਹੁਤ ਔਖੀ ਆ।
ਨੁਕਸਾਨ ਹੋ ਗਿਆ ਕੋਈ, ਇਹ ਵੀ ਚੀਜ਼ ਵੱਡੀ ਆ।
ਇਹ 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 ਚੀਜ਼ਾਂ ਨਹੀਂ ਨਾ ਨੋਟ ਹੁੰਦੀਆਂ ਆਪਣੀਆਂ, ਜਿਹੜਾ ਬੰਦੇ ਨੇ ਬੈਕਗ੍ਰਾਉਂਡ ਤੇ ਹੰਢਾਇਆ ਹੁੰਦਾ।
ਹੁਣ ਗੱਗੀ ਬਾਈ ਗੱਗੀ ਬਾਈ ਦੀ ਮਾਤਾ ਨੇ ਦੱਸਿਆ ਸੀਗਾ ਕਿ ਪਾਠੀ ਬੋਲਦਾ ਨਹੀਂ ਹੁੰਦਾ ਤਾ ਜਦ ਬਾਈ ਆ ਕੇ ਸੌਂ ਜਾਂਦਾ ਤਾ, ਠੀਕ ਹੈ। ਸੰਦੀਪ ਬਾਈ ਲੱਗੀਆਂ ਵਾਲਾ, ਉਹਦੀ ਵੀ ਇੰਟਰਵਿਊ ਸੁਣੀ ਹੈ ਨਾ, ਉਹ ਕਹਿੰਦਾ ਵੀ ਇੱਕ ਵਾਰੀ ਦਾ ਵੀ ਐਦਾਂ ਦਾ ਕੰਮ ਹੋਇਆ ਕਈ ਵਾਰ ਤਾਂ ਵੀ ਪਾ- ਮੈਂ ਆ ਕੇ ਸੌਂ ਵੀ ਜਾਂਦਾ ਤਾ ਵੀ ਪਾਠੀ ਬੋਲਦਾ ਨਹੀਂ ਹੁੰਦਾ ਤਾਂ ਮੈਨੂੰ ਐ ਲੱਗਦਾ ਤਾਂ ਕਿਤੇ ਵੀ ਪਾਠੀ ਉਹ ਨਹੀਂ ਉੱਠਿਆ ਹੈਗਾ, ਵੀ ਇੰਨੀ ਸਾਜਰੇ ਮਿਹਨਤ ਲੱਗ ਕੇ ਪੈ ਜਾਂਦੇ ਹੁੰਦੇ ਤੇ ਬੰਦੇ ਤੜਕੇ ਨੂੰ।
ਹੂੰ ਹੂੰ। ਨਹੀਂ ਨਹੀਂ, ਸਹੀ ਗੱਲ ਆ ਬਾਈ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਠੀਕ ਆ, ਜੇ ਪਲੇਅਰ ਬਣਨਾ, ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਗੋਡ ਗਿਫਟ ਮਿਲ ਜਾਂਦਾ ਕਿਸੇ ਪਲੇਅਰ ਨੂੰ।
ਉਹ ਵੀ ਬਾਈ ਐਟ the and ਜਾ ਕੇ ਕਿਸੇ ਟਾਈਮ ਤਾਂ ਮਿਹਨਤ ਉਹਨੂੰ ਵੀ ਕਰਨੀ ਪੈਂਦੀ ਹੈ।
ਹਾਂ, ਜੇ ਮੈਨੇਜ ਕਰਨਾ ਪੈਂਦਾ ਤਾਂ ਉਹਨੂੰ ਮਿਹਨਤ ਵੀਰੇ ਲਾਉਣੀ ਪੈਣੀ ਹੈ ਹਨਾ।
ਗੋਡ ਗਿਫਟ ਉਹਦਾ ਤਿੰਨ ਚਾਰ ਸਾਲ ਚੱਲੂਗਾ, ਉਹ ਤੋਂ ਬਾਅਦ ਤਾਂ ਮਿਹਨਤ ਹੀ ਕਰਨੀ ਪੈਣੀ।
ਤਿੰਨ ਚਾਰ ਸਾਲ ਚੱਲੂਗਾ, ਬਾਕੀ ਤਾਂ ਸਰੀਰ ਨੂੰ ਬਈ ਵਾਹੁਣਾ ਹੀ ਪੈਂਦਾ ਵਾ।
ਹੂੰ ਬਾਇਆ ਹੋਇਆ ਸਰੀਰ ਆਪੇ ਬੋਲਦਾ ਗਰਾਊਂਡ 'ਤੇ, ਬਸ ਉਹੀ ਫਰਾਟੇ ਮਾਰਦਾ।
ਬੋਲਦਾ ਉਹੀ ਫਰਾਟੇ ਮਾਰਦਾ ਵਾ। ਲੋਕਾਂ ਨੂੰ ਲੱਗਦਾ ਖਣੀ ਉੱਤੇ ਮੇਰੇ ਵਰਗੇ ਬੁੱਕਲਾਂ ਮਾਰੀ ਬੈਠੇ ਹੁੰਦੇ ਆ ਲਾ ਕੇ ਵਧੀਆ ਜੀ, ਨਹੀਂ ਇਹਦੇ ਟੀਕੇ ਲਾਇਆ ਵੀਰ, ਮਿਹਨਤਾਂ ਬੋਲਦੀਆਂ।
ਬਿਲਕੁਲ ਬਿਲਕੁਲ ਬਾਈ, ਬੋਲਣਾ ਸੌਖਾ ਨਾ ਕਬੱਡੀ।
ਨਾ ਲੋਕ ਤਾਂ ਬਾਹਰ ਬੈਠੇ ਆ ਜੱਜ ਕਰੀ ਜਾਂਦੇ ਆ, ਆਹ ਜ਼ਿਆਦਾ ਬਣਿਆ ਹੋਇਆ ਜਾਂ ਜ਼ਿਆਦਾ ਬਣਿਆ। ਦੱਸ ਉਹਨਾਂ ਨੂੰ ਪੁੱਛਿਆ ਜੇ ਕੋਈ ਵੀ ਤੁਸੀਂ ਰਜਾਈਆਂ 'ਚ ਬੈਠੇ ਬੋਲੀ ਜਾਂਦੇ ਆ ਕਿ ਤੁਸੀਂ ਕੱਛਾ ਪਾ ਕੇ ਗਰਾਊਂਡ 'ਤੇ ਖੜ ਜਾਓ।
ਹਾਂ ਹਾਂ,
ਸਹੀ ਗੱਲ ਆ।
ਚੱਲ ਠੀਕ ਹੈ, ਪਬਲਿਕ ਦਾ ਕੰਮ ਹੈ ਨਜ਼ਾਰੇ ਲੈਣਾ, ਗੇਮ ਦਾ ਸਵਾਦ ਲਓ ਹਨਾ, ਠੀਕ ਹੈ।
ਹੂੰ।
ਪਬਲਿਕ ਦਾ ਚੱਲ ਇੰਨਾ ਕੁਝ ਕਹਿੰਦੀ ਵੀ ਨਹੀਂ, ਚੱਲ ਉਹਨਾਂ ਨੇ ਕਮੈਂਟਬਾਜ਼ੀ ਕਰਨੀ ਹੈ ਮਾੜੀ ਮੋਟੀ ਬਾਈ, ਉਹ ਵੀ ਤਾਂ ਕਰਦੇ ਨੇ ਜੇ ਉਹਨਾਂ ਤੱਕ ਗੱਲਾਂ ਪਹੁੰਚਾਈਆਂ ਜਾਂਦੀਆਂ ਨੇ।
ਹਾਂ,
ਜੇ ਬੰਦੇ ਉੱਤੇ ਵਾਲੇ ਬੋਲਦੇ ਨੇ, ਉਹ ਵੀ ਤਾਂ ਹੀ ਬੋਲਦੇ ਨੇ।
ਸਹੀ ਗੱਲ ਆ। ਮੈਂ ਕਹਿੰਦਾ ਯਾਰ ਆਪਣੇ ਕੁਛ ਕੁ ਨਾ ਆਪਦੇ ਬੰਦਿਆਂ ਨੇ ਹੀ ਜ਼ਿਆਦਾ ਭੈਣ ਜੋ ਬਦਨਾਮ ਕਰਤਾ ਹਨਾ, ਆਪਣੇ ਆਪਦੇ ਬੰਦੇ ਖੇਡ ਕੇ ਹਟ ਗਏ ਆ, ਜਿਹਨਾਂ ਦਾ ਕੁਛ ਬਣਿਆ ਨਹੀਂਗਾ।
ਬਾ ਆਪਣੇ ਹੀ ਕਰਦੇ ਨੇ ਬਾਈ ਬਦਨਾਮ, ਜਿਹੜੇ ਖੇਲ ਕੇ ਹਟ ਗਏ ਤੇ ਜਿਨ੍ਹਾਂ ਦਾ ਕੁਝ ਬਣਿਆ ਨਹੀਂ, ਬਾ ਉਹਨਾਂ ਨੇ ਕਰਨਾ ਬਾਈ।
ਹਾਂ।
ਬਹੁਤ ਔਖਾ, ਬਹੁਤ ਔਖੇ ਆ ਕਬੱਡੀ ਵਾਲੇ ਘਰ।